ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ sandhu badarpuria dairy farm ਦੇ ਵਿੱਚ। ਆਪਣੀ ਵਿਜ਼ਿਟ ਪਿੰਡ ਅਮਰਕੋਟ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ ਪੈਂਦੀ ਆ। ਆਸ ਕਰਦੇ ਹਾਂ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੇ। ਮਿੱਤਰੋ, ਅੱਜ ਵੱਖਰੀ ਵੀਡੀਓ ਬਣਾਉਣ ਲੱਗੇ ਆ। ਬਾਈ ਸ਼ਮਸ਼ੇਰ ਸਿੰਘ ਅਮਰਕੋਟ ਮੰਡੀ, ਜਿਹੜਾ ਮੰਡੀ ਦੇ ਵਿੱਚ ਘਰ ਆ ਡੇਰਾ, ਉੱਥੇ ਪਹੁੰਚ ਚੁੱਕੇ ਆ। ਤੇ ਬਾਈਆਂ ਦੇ ਕੋਲ ਇੱਕ ਟਰੈਕਟਰ ਆ ਅਰਜਨ ਪੰਜ ਸੌ ਪਚਵੰਜਾ ਅਲਟਰਾ, ਤੇ ਉਹ ਤੁਹਾਨੂੰ ਦਿਖਾਉਣ ਲੱਗੇ।
ਅਲਟਰਾ D L.
ਬਾਕੀ ਜਾਣਕਾਰੀ ਵੀਰ ਤੋਂ ਲੈ ਕੇ ਦਿੰਦੇ ਆ ਸਾਰੀ, ਕੀ ਇਹਦੀ ਜਾਣਕਾਰੀ ਆ, ਕਿਹੜਾ ਮਾਡਲ ਆ, ਠੀਕ ਆ ਜੀ, ਕਿੰਨੀ ਪਾਵਰ, ਕੀ ਹਿਸਾਬ ਕਿਤਾਬ ਆ। ਰਿਕੁਐਸਟ ਕਰਦੇ ਆ ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਕੋਈ ਵੀਡੀਓ ਆਉਣ ਤੋਂ ਪਹਿਲਾਂ ਤੁਹਾਨੂੰ ਤਾਂ ਨੋਟੀਫਿਕੇਸ਼ਨ ਜੋ ਸਭ ਤੋਂ ਪਹਿਲਾਂ ਮਿਲ ਸਕੇ। ਤੇ ਮਿੱਤਰੋ, ਕਿਤੇ ਵੀ ਕੋਈ ਵੀ ਚੀਜ਼ ਖਰੀਦਣੀ ਆ, ਆਪਣੀ ਨਰਖ ਪਰਖ ਕਰਕੇ ਫਿਰ ਖਰੀਦਿਆ ਕਰੋ। ਪੈਸੇ ਲਾਉਣੇ ਆ, ਬਾਅਦ ਚ ਕਿਸੇ ਨੂੰ ਕੋਈ ਵੀ ਲਾਮਾ ਨਹੀਂ ਦੇਣਾ, ਠੀਕ ਆ ਜੀ। ਤੇ ਬਾਕੀ ਆਓ ਲਈਏ ਵਧੇਰੇ ਜਾਣਕਾਰੀ ਤੇ ਕਰੀਏ ਗੱਲਬਾਤ ਬਾਈ ਨਾਲ, ਕੀ ਦੱਸਦੇ ਆ ਇਹਦਾ ਮੁੱਲ ਤੇ ਕਿੰਨਾ ਮਾਡਲ, ਠੀਕ ਹੈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾਓ, ਠੀਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਚਾਹੀਦੇ ਆ। ਤੇ ਟਰੈਕਟਰ ਲਾਇਆ ਇੱਕ ਵਿਕਾਊ ਆਪਾਂ?
ਹਾਂਜੀ ਵੀਰ ਜੀ।
ਠੀਕ ਆ ਜੀ। ਕੀ ਗੱਲ, ਪੈਲੀ ਪੁਲੀ ਠੇਕੇ ਛੱਡਤੀ ਆ?
ਨਹੀਂ ਨਹੀਂ, ਵਧੀਆ।
ਹਾਂ। ਤੇ ਫੇਰ ਕੀ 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 ਨਾਮ ਇਹਦਾ ਸਭ ਤੋਂ ਪਹਿਲਾਂ ਟਰੈਕਟਰ ਦਾ? ਆਪਣਾ ਐਡਰੈਸ ਦੱਸ ਦਈਏ ਨਾ ਭੈਣ ਭਰਾਵਾਂ ਨੂੰ।
ਐਡਰੈਸ ਅਮਰਕੋਟ, ਨੇੜੇ ਅਨਾਜ ਮੰਡੀ ਦੇ ਬੈਕ ਸਾਈਡ ਬਹਿ ਗਿਆ।
ਹਾਂਜੀ। ਜੀ ਜੀ, ਨਾਮ ਕੀ ਹੈ?
ਸ਼ੇਰ ਸਿੰਘ ਰਾਜੋਵਾਲ ਗਿਆ।
ਰਾਜੋ ਵਾਲੀ। ਤੇ ਫੋਨ ਨੰਬਰ ਪਹਿਲਾਂ ਆਪਣਾ ਦੱਸੀਏ।
ਅਠਾਨਵੇਂ ਇੱਕ ਚੁਤਾਲੀ ਸਤੱਤਰ ਇੱਕ ਸੌ ਸੱਤ।
ਠੀਕ ਹੈ ਜੀ। ਬਾਈ ਇਹ ਸ਼ਮਸ਼ੇਰ ਜੀ, ਕੀ ਇਹਦਾ ਨਾਮ ਹੈ ਤੇ ਕੀ ਹਾਰਸ ਪਾਵਰ ਇਹਦੀ ਤੇ ਕੀ ਇਹਦੀ ਡਿਟੇਲ ਆ?
ਵੀਰ ਜੀ, ਬਵੰਜਾ ਹਾਰਸ ਪਾਵਰ ਆ।
ਹਾਂਜੀ।
ਅਰਜਨ ਟਰੈਕਟਰ ਪੰਜ ਸੌ ਪਚਵੰਜਾ D L X ultra, ਮਾਡਲ ਤੇਰਾਂ।
ਠੀਕ ਆ ਜੀ। ਠੀਕ ਹੈ ਜੀ। ਠੀਕ ਹੈ, ਮਾਡਲ ਤੇਰਾਂ ਜੀ।
ਹਾਂਜੀ।
ਚੰਗਾ ਖਿਚਾਈ ਖਚੂਈ ਨੂੰ ਤਗੜਾ ਹੈ?
ਤਗੜਾ ਵੀਰ ਜੀ, ਆਪਦੀ ਨੈਟ ਤਸੱਲੀ ਕਰਕੇ ਲਵੇ ਜਿਹੜਾ ਵੀ ਕੋਈ।
ਠੀਕ, ਤਸੱਲੀ ਕਰਕੇ ਸਾਰਾ ਕੁਝ ਓਕੇ ਆ?
ਓਕੇ ਰੀਨ ਵਾਲਾ ਵੀਰ ਜੀ ਟਰੈਕਟਰ।
ਠੀਕ ਆ, ਕੋਈ ਖੁੱਲਾ ਖੱਲਾ ਨਹੀਂ ਅਜੇ ਤੱਕ?
ਨਹੀਂ ਵੀਰ ਜੀ, ਅਜੇ ਤੱਕ ਨਹੀਂ ਖੁੱਲਾ।
ਠੀਕ ਹੈ ਜੀ। ਤੇ ਇਹ ਕਿੱਦਾਂ ਕਿ ਆਉਣ ਕਿਸ਼ਤਾਂ ਕੁਸ਼ਤਾਂ ਤੇ ਜਾਂ ਪੇਮੈਂਟ ਕੈਸ਼ ਤੇ?
ਕੈਸ਼ ਕੈਸ਼।
ਕੈਸ਼ ਹੀ, ਠੀਕ ਹੈ ਜੀ। ਲਓ ਭਾਈ ਮਿੱਤਰੋ, ਰੰਗ ਰੁੰਗ ਤੇ ਹੁਣ ਕਰੋ ਸਾਰਾ ਚੈੱਕ, ਤੁਹਾਨੂੰ ਕਰਵਾਈਏ ਕੱਲੀ ਕੱਲੀ ਚੀਜ਼। ਠੀਕ ਹੈ ਜੀ। ਤੇਰਾਂ ਦੋ ਹਜ਼ਾਰ ਤੇਰਾਂ ਮਾਡਲ ਜੀ, ਠੀਕ ਆ। ਤੇ ਬਾਈ ਨੇ ਆਪਣਾ ਐਡਰੈਸ ਨੋਟ ਕਰਵਾਇਆ, ਪਿੰਡ ਜੋ ਅਮਰਕੋਟ ਸ਼ਹਿਰ ਹੀ ਆ ਨਿੱਕਾ ਜਿਹਾ, ਦਾਣਾ ਮੰਡੀ ਦੀ ਬੈਕ ਸਾਈਡ ਆ, ਠੀਕ ਹੈ ਜੀ। ਤੇ ਬਾਈ ਸ਼ਮਸ਼ੇਰ ਸਿੰਘ, ਐਡਰੈਸ ਜੋ ਹੈ, ਫੋਨ ਨੰਬਰ ਆਪਣਾ ਇਹਨਾਂ ਦਿਖਾਤਾ ਦੇਤਾ ਆਪਾਂ ਨੂੰ, ਉਹ 'ਤੇ ਕਨੈਕਟ ਕਰਕੇ ਆਪਾਂ ਆਪਣੀ ਕੋਈ ਵੀ ਖਰੀਦਦਾਰੀ ਕਰ ਸਕਦੇ ਹਾਂ। ਬਾਕੀ ਇੱਥੇ ਪਹੁੰਚ ਕੇ ਆਪਣੀ ਤਸੱਲੀ ਕਰੋ, ਨਰਖ ਪਰਖ ਕਰੋ, ਠੀਕ ਹੈ ਜੀ, ਪੈਸੇ ਲਾਉਣੇ ਆ। ਤੇ ਬਾਈ ਆ ਜਿਹੜੇ ਆ ਵੱਡੇ ਵੱਡੇ ਢੋਲ ਜੇ ਲਾਏ ਪਏ ਆ, ਇਹਨਾਂ ਦਾ ਕੀ ਕਰਨਾ ਹੈ?
ਇਹ ਵੀਰ ਜੀ ਨਹੀਂ ਦੇਣੇ ਨਾਲ, ਢੋਲ ਨਹੀਂ ਦੇਣਾ ਨਾਲ, ਬੰਦ।
ਅੱਛਾ, ਇਹ ਢੋਲ ਨਹੀਂ ਦੇਣਾ, ਢੋਲ ਢਮੱਕਾ ਬੰਦ ਆ।
ਜਿਹੜਾ ਲਊਗਾ ਉਹਦਾ ਪੈਸੇ ਅੱਡ ਲੱਗਣਗੇ।
ਠੀਕ ਆ ਜੀ। ਇਹਦੇ ਜਿਹੜਾ ਵੀ ਕੋਈ ਹੋਊਗਾ, ਜੇ ਕੋਈ ਚਾਹਵੇ ਮੇਰਾ ਵੀਰ ਆ ਸਪੀਕਰ ਸਾਊਂਡ, ਤੇ ਇਹਦੇ ਜੋ ਵੀ ਆ ਵੱਖਰਾ ਮੁੱਲ ਹੋ ਜਾਊਗਾ, ਠੀਕ ਹੈ ਜੀ। ਤੇ ਬੈਕ ਸਾਈਡ ਤੋਂ ਕਰੋ ਚੈੱਕ ਲੀਵਰ ਲੂਵਰ ਤੇ ਲਾਈਨ ਤੇ ਫੱਟੀ ਬਾਈ ਹੈਗੀ ਇਹਦੀ।
ਉੱਤੇ ਆ ਵੀਰ ਹੈਗੀ ਹੈ ਵੀਰ ਜੀ, ਓਰੀਜਨਲ ਸਮਾਨ ਆ, ਸਾਰਾ ਸਮਾਨ ਲਾਇਆ ਕੇ ਰੱਖਿਆ,
ਠੀਕ ਹੈ ਜੀ, ਫੱਟੀ ਹੈਗੀ ਆ, ਉਹ ਮਿਲੂਗੀ, ਠੀਕ ਆ।
ਸਾਈਡ ਵਾਲੇ ਸਟੈਂਡ ਵੀ ਲਾ ਕੇ ਰੱਖੇ ਨੇ।
ਆ ਟੌਪ ਨਾਲ ਪਈ, ਠੀਕ ਹੈ ਜੀ। ਤੇ ਮਗਰਾੜ ਮਗਰੂੜ ਵੀ ਠੀਕ ਆ, ਓਕੇ ਆ, ਏਡੇ ਨਹੀਂ, ਸਹੀ ਹੈ ਜੀ ਹਾਲਤ, ਠੀਕ ਹੈ ਜੀ। ਟਾਇਰ ਮਗਰਲੇ ਸੱਠ ਸੱਤਰ ਪੈਸੇ ਆਰਾਮਦਾਰੀ ਨੇ ਮਿੱਤਰੋ ਹੈਗੇ ਨੇ, ਠੀਕ ਹੈ ਜੀ। ਤੇ ਸੋਲਾਂ ਦੇ ਆ,
ਸੋਲਾਂ ਦੇ ਵੀਰ ਜੀ ਟਾਇਰ ਐਮ ਆਰ ਐਫ ਦੇ ਆ।
ਸੋਲਾਂ ਦੇ ਟਾਇਰ ਹੈ, ਠੀਕ ਹੈ ਜੀ। ਐਮ ਆਰ ਐਫ ਦੇ ਸੋਲਾਂ ਦੇ ਟਾਇਰ ਆ। ਬੈਟਰੀ ਬੂਟਰੀ ਓਕੇ ਵੀਰੇ?
ਓਕੇ ਵੀਰ ਜੀ ਬੈਟਰੀ।
ਲਓ ਜੀ, ਬੈਟਰੀ ਓਕੇ ਆ, ਪਾਵਰ ਸਟੀਅਰਿੰਗ ਆ, ਠੀਕ ਆ, ਤੇ ਸਾਈਡ ਵਾਲਾ ਗੇਅਰ ਆ, ਠੀਕ ਆ। ਤੇ ਮਾਡਲ ਤੇਰਾਂ, ਪੰਜ ਸੌ ਪਚਵੰਜਾ di, ਠੀਕ ਆ। ਅਗਲੇ ਤੇ ਵੀਹ ਕੁ ਪੈਸੇ ਸੱਜਣੋ ਟਾਇਰ ਆ। ਤੇ ਆਪਣਾ ਫਿਰ ਵੀ ਬਾਈ ਦੇ ਕੋਲ ਪਹੁੰਚ ਕੇ ਚੈੱਕ ਕਰ ਸਕਦੇ ਜੀ, ਠੀਕ ਆ। ਬਾਕੀ ਜਾਣਕਾਰੀ ਤੁਹਾਨੂੰ ਵੀਡੀਓ 'ਚ ਦਿਖਾਈ ਦੀ ਆ, ਆਪਣੀ ਨਰਖ ਪਰਖ ਕਰਨਾ ਤੁਹਾਡਾ ਕੰਮ ਹੈ। ਤੇ ਰੰਗ ਅਜੇ ਬਿਲਕੁਲ ਬਿਹਤਰ ਹੀ ਪਿਆ, ਕੋਈ ਰੰਗ ਐਡਾ ਖਾਸ ਨਹੀਂ ਉੱਡਿਆ, ਠੀਕ ਹੈ ਜੀ। ਆਓ ਬਾਈ ਜੀ, ਇਹਦਾ ਕੀ ਆਪਾਂ ਫਿਰ ਬਾਈ ਜੀ ਲੈ ਦੇ ਕਰ ਦੇਣਾ, ਆਪਾਂ ਮੁੱਲ ਕੀ ਕਰ ਦੇਣਾ?
ਵੀਰ ਜੀ ਮੁੱਲ ਇਹਦਾ ਸਾਢੇ ਤਿੰਨ ਲੱਖ ਰੁਪਈਆ
ਜਾਇਜ਼ ਆ, ਕਿੰਨੇ ਦਾ ਦੇ ਦਾਂਗੇ ਆਪਾਂ ਜਾਇਜ਼?
ਹੈ, ਦੇ ਦਾਂਗੇ ਤਿੰਨ ਤੀਹ ਦਾ, ਪੱਚੀ ਦਾ, ਮਾਨਤਾਨ ਕਰ ਲਾਂਗੇ
ਤਿੰਨ ਲੱਖ ਨਹੀਂ, ਹੋਰ ਛੱਡ ਦਈਏ।
ਤੀਹ ਹਜ਼ਾਰ ਦਾ। ਛੱਡ ਦਿੰਦੇ ਦੋ ਚਾਰ ਹਜ਼ਾਰ ਰੁਪਈਆ
ਨਹੀਂ, ਦਸ ਛੱਡ ਦਈਏ, ਵੀਹ ਦਾ ਦੇ ਦਾਂਗੇ।
ਦੇ ਦਾਂਗੇ ਜੀ।
ਦੋ ਤਿੰਨ ਲੱਖ ਤੇ ਵੀਹ ਹਜ਼ਾਰ ਦਾ। ਨੰਬਰ ਬੋਲਿਓ ਆਪਣਾ।
ਅਠਾਨਵੇਂ ਇੱਕ ਚੁਤਾਲੀ ਸਤੱਤਰ ਇੱਕ ਸੌ ਸੱਤ।
ਠੀਕ ਹੈ ਜੀ, ਠੀਕ ਹੈ। ਲਓ ਭਾਈ ਮਿੱਤਰੋ, ਤੇ ਨੰਬਰ ਵੀ ਦੱਸਤਾ, ਰੇਟ ਵੀ ਤੁਹਾਨੂੰ ਦੱਸਤਾ ਹੈ। ਤੇ ਵੀਡੀਓ ਆਪਾਂ ਕੱਲ੍ਹ ਨੂੰ ਮਾਰਨਿੰਗ ਚਲਾ ਦਾਂਗੇ, ਆਪਣੀ ਨਰਖ ਪਰਖ ਕਰਕੇ ਤਸੱਲੀ ਕਰਕੇ ਲੈ ਕੇ ਜਾਇਓ। ਤੁਹਾਡਾ ਨਿਮਾਣਾ ਸੰਧੂ ਸਾਹਿਬ ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।